ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਅੱਜ ਅੰਮ੍ਰਿਤਸਰ ਜ਼ਿਲ੍ਹੇ ਵੱਲੋਂ ਬੱਸ ਸਟੈਂਡ ਦੇ ਵਿੱਚ ਪੰਜਾਬ ਬੰਦ ਦਾ ਜਿਹੜਾ 30 ਤਰੀਕ ਨੂੰ ਸੋਮਵਾਰ ਬੰਦ ਦਾ ਸੱਦਾ ਦਿੱਤਾ ਜਾ ਰਿਹਾ ਹਰ ਵਰਗ ਨੂੰ ਵੀ ਆਪੋ ਆਪਣੇ ਉਧਰ ਘਰਾਂ ਦੇ ਵਿੱਚ ਰਹੋ, ਬੱਸਾਂ ਉਧਰ ਨਹੀਂ ਬੰਦ ਰਹਿਣਗੀਆਂ। ਸੋ ਇਸ ਕਰਕੇ ਪੋਸਟਰ ਲੱਗ ਰਹੇ ਬਿਲਕੁਲ ਬੱਸਾਂ ਦੇ ਨਾਲ, ਹਰ ਇੱਕ ਨੂੰ ਦੱਸਿਆ ਜਾ ਰਿਹਾ ਵੀ ਪੰਜਾਬ ਬੰਦ ਜੇ।
ਤਕੜੇ ਹੋ ਕੇ ਲਾਓ, ਤਕੜੇ ਹੋ ਕੇ।
ਹਾਂਜੀ, ਇਸ ਕਰਕੇ ਵੱਡੇ ਪੱਧਰ ਤੇ ਜਿਹੜਾ ਪੋਸਟਰ ਬੱਸਾਂ ਨਾਲ ਲੱਗ ਰਹੇ ਆ ਵੀ ਲੋਕਾਂ ਨੂੰ ਪਹਿਲਾਂ ਜਾਗਰਿਤ ਕੀਤਾ ਜਾ ਰਿਹਾ ਵੀ ਪੰਜਾਬ ਬੰਦ ਜੇ, ਉਦਣ ਆਪਦੇ ਰਜਾਈਆਂ ਦੇ ਨਿੱਘ ਮਾਣ ਕੇ ਤੇ ਡੱਲੇਵਾਲ ਨੂੰ ਯਾਦ ਕਰੋ ਜਿਹੜਾ ਸਾਡੇ ਵਾਸਤੇ ਸੰਘਰਸ਼ ਲੜ ਰਿਹਾ ਭਾਈ। ਚੜ੍ਹਦੀ ਕਲਾ ਬਈ। ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਅੱਜ ਅੰਮ੍ਰਿਤਸਰ ਜ਼ਿਲ੍ਹੇ ਵੱਲੋਂ ਬੱਸ ਸਟੈਂਡ ਦੇ ਵਿੱਚ ਪੰਜਾਬ ਬੰਦ ਦਾ ਜਿਹੜਾ 30 ਤਰੀਕ ਨੂੰ ਸੋਮਵਾਰ ਬੰਦ ਦਾ ਸੱਦਾ ਦਿੱਤਾ ਜਾ ਰਿਹਾ ਹਰ ਵਰਗ ਨੂੰ ਵੀ ਆਪੋ ਆਪਣੇ ਉਧਰ ਘਰਾਂ ਦੇ ਵਿੱਚ ਰਹੋ, ਬੱਸਾਂ ਉਧਰ ਨਹੀਂ ਬੰਦ ਰਹਿਣਗੀਆਂ। ਸੋ ਇਸ ਕਰਕੇ ਪੋਸਟਰ ਲੱਗ ਰਹੇ ਬਿਲਕੁਲ ਬੱਸਾਂ ਦੇ ਨਾਲ, ਹਰ ਇੱਕ ਨੂੰ ਦੱਸਿਆ ਜਾ ਰਿਹਾ ਵੀ ਪੰਜਾਬ ਬੰਦ ਜੇ।
ਤਕੜੇ ਹੋ ਕੇ ਲਾਓ, ਤਕੜੇ ਹੋ ਕੇ।
ਹਾਂਜੀ, ਇਸ ਕਰਕੇ ਵੱਡੇ ਪੱਧਰ ਤੇ ਜਿਹੜਾ ਪੋਸਟਰ ਬੱਸਾਂ ਨਾਲ ਲੱਗ ਰਹੇ ਆ ਵੀ ਲੋਕਾਂ ਨੂੰ ਪਹਿਲਾਂ ਜਾਗਰਿਤ ਕੀਤਾ ਜਾ ਰਿਹਾ ਵੀ ਪੰਜਾਬ ਬੰਦ ਜੇ, ਉਦਣ ਆਪਦੇ ਰਜਾਈਆਂ ਦੇ ਨਿੱਘ ਮਾਣ ਕੇ ਤੇ ਡੱਲੇਵਾਲ ਨੂੰ ਯਾਦ ਕਰੋ ਜਿਹੜਾ ਸਾਡੇ ਵਾਸਤੇ ਸੰਘਰਸ਼ ਲੜ ਰਿਹਾ ਭਾਈ। ਚੜ੍ਹਦੀ ਕਲਾ ਬਈ।